ਭਾਰੀ ਮੀਂਹ, ਗੜੇਮਾਰੀ, ਟਰਨੈਡੋ ਭਾਵ ਵਾਬਰੋਲਾ ਇੰਨੀ ਕੁ ਜ਼ਿਆਦਾ ਆਏ ਆ ਕਿ ਲੋਕਾਂ ਦੇ ਘਰ ਢਹਿ ਚੁੱਕੇ ਆ, ਗੱਡੀਆਂ ਡੁੱਬ ਚੁੱਕੀਆਂ, ਗੱਡੀਆਂ ਦੇ ਅਗਲੇ ਸ਼ੀਸ਼ਿਆਂ ਦੇ ਵਿੱਚ ਗੜਿਆਂ ਕਾਰਨ ਮੋਰੇ ਹੋ ਚੁੱਕੇ ਆ। ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖੋ, ਕੁਦਰਤ ਦਾ ਕਹਿਰ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ। ਟਰਨੈਡੋ ਭਾਵ ਵਾਬਰੋਲੇ ਜਿਹਨੂੰ ਆਪਾਂ ਕਹਿ ਦਿੰਨੇ ਆ, ਇੰਨੀ ਕੁ ਜ਼ਿਆਦਾ ਤੇਜ਼ ਆਇਆ ਕਿ ਘਰ ਦੇ ਹਾਲਾਤ ਦੇਖੋ, ਤਾਸ਼ ਦੇ ਪੱਤਿਆਂ ਵਾਂਗ ਘਰ ਦੀਆਂ ਲੱਕੜਾਂ ਜਿਹੜੀਆਂ ਉਹ ਖਿੱਲਰ ਚੁੱਕੀਆਂ। ਵੱਡੇ ਵੱਡੇ ਦਰਖਤ ਜਿਹੜੇ ਐ ਨੇਰ ਨੇ ਵਿਚਾਲਿਓਂ ਪਾੜ-ਪਾੜ ਕੇ ਸਿੱਟ ਦਿੱਤੇ ਐ। ਮੁੱਢ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਚੱਕ ਕੇ ਦੋ ਦੋ ਕਰਮਾਂ ਤੇ ਮਾਰੇ ਐ, ਤੇ ਜਦੋਂ ਇਹ ਦਰਖਤ ਲੋਕਾਂ ਦੇ ਘਰਾਂ ਤੇ ਡਿੱਗੇ ਐ, ਘਰਾਂ ਦੇ ਛੱਤਾਂ ਦੇ ਵਿੱਚ ਮੋਰੇ ਹੋ ਚੁੱਕੇ ਐ। ਬਹੁਤ ਵੱਡਾ ਨੁਕਸਾਨ ਜਿਹੜਾ ਇੱਥੇ ਹੋਇਆ। ਤੇ ਜੇ ਗੱਲ ਕੀਤੀ ਜਾਵੇ ਗੜੇਮਾਰੀ ਦੀ, ਤਾਂ ਜਿਹੜੇ ਗੜੇ ਡਿੱਗੇ ਉਹਨਾਂ ਦਾ ਸਾਈਜ਼ ਦੇਖੋ, ਇੱਕ ਮੋਰਾ ਜਿਹੜਾ ਗੇਂਦ ਦੀ ਸਾਈਜ਼ ਦਾ ਇੱਕ ਮੋਰਾ ਗੱਡੀਆਂ ਦੇ ਸ਼ੀਸ਼ੇ ਦੇ ਵਿੱਚ ਜਿਹੜਾ ਹੈਗਾ ਉਹ ਹੋ ਚੁੱਕਿਆ ਏ। ਹੁਣ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਦੇਖਣ ਨੂੰ ਮਿਲੀ ਹੈ ਕਿ 48 ਘੰਟਿਆਂ ਦੇ ਵਿੱਚ ਵਿੱਚ ਇੱਕੋ ਸ਼ਹਿਰ ਜਿਹੜਾ ਹੈਗਾ, 48 ਘੰਟਿਆਂ ਦੇ ਵਿੱਚ ਵਿੱਚ ਇੱਕੋ ਸ਼ਹਿਰ ਤੇ ਦੋ ਵਾਰ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ ਏ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਅਮਰੀਕਾ ਦੇ ਟੈਕਸਸ ਦੀਆਂ, ਜਿੱਥੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ ਏ। ਔਰ ਮੌਸਮ ਵਿਗਿਆਨੀ ਹੈਰਾਨ ਹੈ, ਉਹ ਕਹਿੰਦੇ ਸੀ ਅਸੀਂ ਤਾਂ ਸਿਰਫ ਪ੍ਰੈਡਿਕਟ ਕਰ ਰਹੇ ਸੀਗੇ ਕਿ ਸਿਰਫ ਮੀਂਹ ਆਊਗਾ, ਮੀਂਹ ਉਹ ਵੀ ਮਿਡਵੇਟ ਜਿਹੜੇ ਸਟੇਟਸ ਹੈ ਉਹਨਾਂ ਲਈ ਅਸੀਂ ਮੀਂਹ ਪ੍ਰੈਡਿਕਟ ਕਰ ਰਹੇ ਸੀ, ਪਰ ਜਿਹੜੀ ਇਹ ਮੀਂਹ, ਹਨੇਰੀ, ਗੜੇਮਾਰੀ ਤਿੰਨੇ ਚੀਜ਼ਾਂ ਇੱਕੋ ਸਾਰ ਆ ਗਈਆਂ, ਇਹ ਸਾਡੀ ਵੀ ਸਮਝ ਤੋਂ ਬਾਹਰ ਹੈ। ਹੈਰਾਨੀ ਦੀ ਗੱਲ ਤੁਸੀਂ ਇਹ ਵੇਖੋ, ਇੱਕ ਜਿਹੜਾ ਜਹਾਜ਼ ਹੁੰਦਾ ਜਿਹੜਾ ਸਵਾਰੀਆਂ ਲੈ ਕੇ ਜਾਂਦਾ ਹੈ, ਹੁਣ ਕਿਹਦੀ ਹਿੰਮਤ ਹੈ ਕਿ ਉਹਨੂੰ ਕੋਈ ਧੱਕ ਕੇ ਦੋ ਕਰਮਾਂ ਵੀ ਇੱਧਰ ਕਰਦੇ, ਪਰ ਇੱਥੇ ਤੁਸੀਂ ਤੂਫਾਨ ਹਨੇਰੀ ਕਿੰਨੀ ਤੇਜ਼ ਚੱਲੀ ਹੈ ਕਿ ਉਹਨੇ ਜਿਹੜਾ ਜਹਾਜ਼ ਨੂੰ ਧੱਕ ਕੇ ਜਿਹੜਾ ਹੈਗਾ 8-10 ਕਰਮਾਂ ਪਰੇ ਕਰਤਾ, ਜਹਾਜ਼ ਦਾ ਮੂੰਹ ਜਿਹੜਾ ਹੈਗਾ ਇਸ ਝੱਖੜ ਤੂਫਾਨ ਨੇ ਮੋੜ ਦਿੱਤਾ ਹੈ। ਇਹ ਡੈਲਸ ਏਅਰਪੋਰਟ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਇਸ ਟਾਈਮ ਦੇਖ ਰਹੇ ਹੋ। ਤੂਫਾਨ ਇੰਨਾ ਕੁ ਜ਼ਿਆਦਾ ਤੇਜ਼ ਆਇਆ, ਹੁਣੇ ਫਲਾਈਟ 'ਚੋਂ ਲੋਕ ਉਤਰ ਰਹੇ ਸੀ ਜਾਂ ਚੜ੍ਹ ਰਹੇ ਸੀ ਇਹਦਾ ਤਾਂ ਪਤਾ ਨਹੀਂਗਾ, ਪਰ ਤੁਸੀਂ ਦੇਖੋ ਇੱਕੇ ਦਮ ਹਵਾ ਦਾ ਪੂਰਾ ਧੱਕਾ ਵੱਜਿਆ ਕਿ ਜਹਾਜ਼ ਦਾ ਮੂੰਹ ਪਲਟਾ ਕੇ ਉਹਨੇ ਦੂਜੇ ਪਾਸੇ ਨੂੰ ਕਰ ਦਿੱਤਾ। 600 ਤੋਂ ਵੱਧ ਫਲਾਈਟਾਂ ਇੱਥੇ ਕੈਂਸਲ ਕਰ ਦਿੱਤੀਆਂ ਗਈਆਂ, ਚਾਹੇ ਕੋਈ ਉਹ ਆਉਣੀ ਸੀ ਚਾਹੇ ਕੋਈ ਜਾਣੀ ਸੀ, 600 ਤੋਂ ਵੱਧ ਫਲਾਈਟਸ ਜਿਹੜੀਆਂ ਹੈਗੀਆਂ ਉਹ ਇੱਥੇ ਕੈਂਸਲ ਕਰ ਦਿੱਤੀਆਂ ਗਈਆਂ। ਸੋ ਇਹ ਤਸਵੀਰਾਂ, ਇੱਕ ਬੜੀ ਹੈਰਾਨੀ ਦੀ ਗੱਲ ਹੋਰ ਤੁਸੀਂ ਦੇਖੋ, ਇਹ ਹੁਣ ਸੂਆ ਕੱਸੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਨਹਿਰ ਤਾਂ ਇਹ ਹੈ ਨਹੀਂਗੀ, ਇਹਦੇ ਵਿੱਚ ਇੱਕ ਪਿਕਅਪ ਟਰੱਕ ਜਿਹੜਾ ਹੈਗਾ ਉਹ ਫਸ ਚੁੱਕਿਆ ਸੀ। ਮੀਂਹ ਦਾ ਪਾਣੀ ਇੰਨਾ ਤੇਜ਼ ਆ ਰਿਹਾ ਸੀ ਕਿ ਇਹ ਟਰੱਕ ਦੇ ਵੀ ਪੈਰ ਨਹੀਂ ਲੱਗ ਰਹੇ, ਤੇ ਅਗਲੇ ਪਾਸੇ ਜਿਹਦੀ ਵਧੀ ਹੁੰਦੀ ਹੈ ਉਹਨੂੰ 100 ਢੋਈ ਹੁੰਦੀ ਹੈ। ਹੁਣ ਇੱਥੇ ਤਿੰਨ ਜਣੇ ਜਾ ਰਹੇ ਸੀਗੇ, ਇੱਕ ਤਾਂ ਬਿਲਕੁਲ ਲੇਡੀ ਸੀ, ਨਾਲ ਉਹਨਾਂ ਦੀ ਧੀ ਸੀ, ਇੱਕ ਇਹ ਬੰਦਾ ਸੀਗਾ। ਔਰ ਉਹਨਾਂ ਨੇ ਜਦੋਂ ਵੇਖਿਆ ਕਿ ਇੱਕ ਟਰੱਕ ਜਿਹੜਾ ਹੈਗਾ ਇਹ ਸੂਏ ਦੇ ਵਿੱਚ ਰਿੜਿਆ ਆ ਰਿਹਾ ਹੈ ਔਰ ਇਹਦੇ ਵਿੱਚ ਕੋਈ ਬੰਦਾ ਵੀ ਆ, ਉਹਨਾਂ ਨੇ ਨਾਲ ਦੀ ਨਾਲ ਇੱਥੇ ਰੋਕਿਆ। ਔਰ ਤੂਫਾਨ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਸੀ ਔਰ ਜਦੋਂ ਉਹਨਾਂ ਨੇ ਉੱਤੇ ਆ ਕੇ ਪੁਲ ਤੋਂ ਥੱਲੇ ਦੇਖਿਆ, ਵਾਕਈ ਇੱਕ ਬੰਦਾ ਕਹਿ ਰਿਹਾ ਸੀ ਮੈਨੂੰ ਇੱਥੋਂ ਕੱਢੋ, ਬ੍ਰੇਕਾਂ ਇਹਦੀਆਂ ਲੱਗ ਨਹੀਂ ਰਹੀਆਂ, ਨਹੀਂ ਤਾਂ ਮੈਂ ਡੁੱਬ ਜਾਊਂਗਾ। ਪਰ ਇਹ ਬੰਦੇ ਦੇ ਹੌਸਲੇ ਨੂੰ ਸਲਾਮ ਦੇਣੀ ਬਣਦੀ ਹੈ। ਇਹਨੇ ਨਾਲ ਦੀ ਨਾਲ ਵਾਪਸ ਆਪਣੀ ਗੱਡੀ 'ਚ ਗਿਆ, ਉੱਥੋਂ ਹਥੌੜੀ ਚੱਕੀ, ਤੁਸੀਂ ਹੱਥ ਦੇ ਵਿੱਚ ਦੇਖ ਸਕਦੇ ਹੋ। ਉਸ ਤੋਂ ਬਾਅਦ ਪੁਲ ਤੋਂ ਸਿੱਧੀ ਛਾਲ ਇਸ ਬੰਦੇ ਨੇ ਪਿਕਅਪ ਟਰੱਕ ਦੇ ਉੱਤੇ ਮਾਰੀ। ਅਗਲੇ ਪਾਸੇ ਤੁਸੀਂ ਦੇਖੋ ਸ਼ੀਸ਼ੇ ਦੇ ਉੱਤੇ ਇਹ ਹਥੌੜੀਆਂ ਮਾਰ ਰਿਹਾ ਹੈ ਔਰ ਵਿੱਚੋਂ ਜਿਹੜਾ ਉਹ ਬੰਦੇ ਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਹਾਲਾਂਕਿ ਇਹਨੇ ਬੰਦੇ ਨੂੰ ਕੱਢ ਲਿਆ। ਉਸ ਪਿਕਅਪ ਟਰੱਕ ਦੇ ਵਿੱਚ ਜਿਹੜਾ ਇਹ ਫਸਿਆ ਸੀ, ਉਹਨੇ ਇਹਦਾ ਧੰਨਵਾਦ ਵੀ ਕੀਤਾ। ਬਾਅਦ ਦੇ ਵਿੱਚ ਇਹਨਾਂ ਨੇ ਦੱਸਿਆ ਅਸੀਂ ਕਿੱਧਰ ਜਾ ਰਹੇ ਸੀ। ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਟੈਕਸਸ ਦੀਆਂ ਹੈਗੀਆਂ, ਜਿੱਥੇ ਇਸ ਟਾਈਮ 10 ਲੱਖ ਤੋਂ ਵੱਧ ਲੋਕ ਬਿਜਲੀ ਤੋਂ ਬਗੈਰ ਸਰਵਾਈਵ ਕਰ ਰਹੇ ਹੈ। ਮੰਨਣ 'ਚ ਨਹੀਂ ਗੱਲ ਆਉਂਦੀ ਕਿ ਅਮਰੀਕਾ ਦਾ ਇਹ ਇੱਕ ਸੂਬਾ ਟੈਕਸਸ, ਉੱਥੇ 10 ਲੱਖ ਤੋਂ ਵੱਧ ਲੋਕ ਇਸ ਟਾਈਮ ਜਿਹੜਾ ਬਿਨ ਬਿਜਲੀ ਤੋਂ ਹੈ। ਬਿਜਲੀ ਆਪੇ ਗੁੱਲ ਹੋ ਗਈ ਜਦੋਂ ਵੱਡੇ ਵੱਡੇ ਦਰਖਤ ਜਿਹੜੇ ਆ ਉਹ ਟੁੱਟ ਟੁੱਟ ਕੇ ਲੋਕਾਂ ਦੇ ਘਰਾਂ ਤੇ ਡਿੱਗੇ ਆ ਤੇ ਇਹ ਬਿਜਲੀ ਸਪਲਾਈ ਜਿਹੜੀ ਆ ਠੱਪ ਹੋ ਗਈ ਹੈ। ਸਾਈਨ ਬੋਰਡ ਦੇਖੋ ਤੁਸੀਂ ਚੱਕ ਚੱਕ ਕੇ ਦੂਰ ਸਿੱਟੇ ਪਏ ਆ। ਜਿਹੜੀਆਂ ਟ੍ਰੈਫਿਕ ਲਾਈਟਸ ਹੁੰਦੀਆਂ ਉਹਨਾਂ ਦਾ ਦੇਖੋ ਇਸ ਟਾਈਮ ਇੱਥੇ ਕੀ ਹਾਲ ਹੈ। ਜਿਹੜਾ ਡੈਲਸ ਸ਼ਹਿਰ ਤੋਂ ਲੈ ਕੇ ਉੱਤਰੀ ਟੈਕਸਸ ਦੇ ਲੁਸੀਆਨਾ ਦੇ ਵਿੱਚ ਵੀ ਭਾਰੀ ਗੜੇਮਾਰੀ ਜਿਹੜੀ ਹੋਈ ਹੈ, ਲੋਕਾਂ ਦੀਆਂ ਕਾਰਾਂ ਜਿਹੜੀਆਂ ਉਹ ਬਿਲਕੁਲ ਡੁੱਬ ਚੁੱਕੀਆਂ ਪਾਣੀ ਦੇ ਵਿੱਚ, ਪਾਣੀ ਉੱਤੋਂ ਦੀ ਜਿਹੜਾ ਹੈਗਾ ਉਹ ਜਾ ਰਿਹਾ।